ਅੱਤ ਦੀ ਪੈ ਰਹੀ ਗਰਮੀ ਦੇ ਕਾਰਨ ਰੋਜ਼ ਨਵੇਂ ਹਾਦਸੇ ਹੋ ਰਹੇ ਹਨ। ਇੱਕ ਇਸੇ ਤਰ੍ਹਾਂ ਦਾ ਹਾਦਸਾ ਬਿਰਧ ਆਸ਼ਰਮ ਵਿੱਚ ਵੇਖਣ ਨੂੰ ਮਿਲਿਆ। ਹਾਂਜੀ, ਅਬੋਹਰ ਦੀ ਛੋਟੀ ਪੌੜੀ ਵਿੱਚ, ਨਈ ਆਬਾਦੀ ਛੋਟੀ ਪੌੜੀ ਵਿੱਚ ਬਣੇ ਬਿਰਧ ਆਸ਼ਰਮ ਵਿੱਚ ਮੀਟਰ ਦੇ ਬਕਸਿਆਂ ਤੋਂ ਅਚਾਨਕ ਅੱਗ ਲੱਗ ਗਈ, ਜੋ ਤੁਸੀਂ ਨੁਕਸਾਨ ਹੋਇਆ ਵੇਖ ਰਹੇ ਹੋ। ਜਲਦ ਹੀ ਮੌਕੇ ਤੇ ਫਾਇਰ ਬ੍ਰਿਗੇਡ ਪੁੱਜ ਗਈ, ਜਿਨੇ ਜਲਦੀ ਤੋਂ ਜਲਦੀ ਬਿਰਧ ਆਸ਼ਰਮ ਵਿੱਚ ਲੱਗੀ ਅੱਗ ਨੂੰ ਕਾਬੂ ਪਾ ਲਿਆ ਗਿਆ ਅਤੇ ਵੱਡਾ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਰਜਤ ਲੁਥਰਾ ਨੇ ਦੱਸਿਆ ਕਿ ਸਮਰਥ ਉਦ ਭਵਨ ਵਿੱਚ ਲੱਗੀ ਅੱਗ ਦਾ ਕਾਰਨ ਗੇਟ ਦੇ ਕੋਲ ਲੱਗੇ ਮੀਟਰਾਂ ਦਾ ਕੰਟਰੋਲ ਬਕਸਾ ਹੈ, ਜਿੱਥੋਂ ਗਰਮੀ ਕਾਰਨ ਅੱਗ ਲੱਗ ਗਈ। ਪਤਾ ਲੱਗਣ ਤੇ ਭਗਦੜ ਮਚ ਗਈ ਤੇ ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ, ਜਿਨੇ ਅੱਗ ਤੇ ਕਾਬੂ ਪਾ ਲਿਆ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬੱਚੇ ਨੇ ਜੀ ਅੰਦਰ।
ਅੱਛਾ।
ਹਾਂਜੀ, ਅਬ
ਬਜ਼ੁਰਗ ਜਿਹੜੇ ਬਾਹਾਂ ਫੜ ਫੜ ਕੱਢ ਕੇ ਲਿਆਂਦੇ ਅੰਦਰੋਂ।
ਸੋ ਦੱਸਿਆ ਜਾ ਰਿਹਾ ਜਿਹੜੇ ਬੱਚੇ
ਆ ਮਾਤਾ ਦੀ ਸਾਡੀ ਜੀ ਹਿੰਮਤ ਹੈ ਜੀ।
ਜੀ, ਜੀ।
ਹੈ ਆ ਜਿਹੜੇ ਵੈਸੇ ਵੀ ਮਾਤਾ ਸਾਡੀ ਸਮਾਜ ਸੇਵਾ ਹੀ ਹੈ ਜੀ।
ਜੀ ਜੀ।
ਇਹ ਜੇ ਮਾਤਾ ਨੂੰ ਪਤਾ ਲੱਗ ਗਿਆ, ਸਾਡੇ ਆਦਮੀ ਨੂੰ ਪਤਾ ਲੱਗਿਆ, ਇਹਨਾਂ ਨੇ ਨਾਲ ਦੀ ਨਾਲ ਹੀ ਫੋਨ ਖੜਕਾਏ ਜੀ।
ਜੀ, ਜੀ। ਜੀ ਜੀ।
ਫੋਨ ਖੜਕਾਏ ਜਿਵੇਂ ਜਿਵੇਂ ਕਰਕੇ ਇਹਨਾਂ ਦੀ ਹਿੰਮਤ ਹੈ ਜੀ। ਮੈਂ ਤਾਂ ਆ ਮਾਤਾ ਜੀ ਦਾ ਬਹੁਤ ਧੰਨਵਾਦ ਕਰਦਾ ਜੀ, ਇਹ ਜਿਹੜੇ ਮੌਕੇ ਤੇ ਬਾਹਰ ਆ ਕੇ ਸਾਡੇ ਨਾਲ ਵੇਖਿਆ ਸਾਰਾ ਕੁਝ ਆ ਜਿਹੜਾ ਕੀਤਾ, ਅੱਗ ਨੂੰ ਆ ਕਾਬੂ ਆਇਆ ਤੇ ਆ ਸਾਡੇ ਸਭ ਨੂੰ ਪਾਣੀ ਪੂਣੀ ਪਿਆ ਜੀ, ਹੌਸਲਾ ਦਿੱਤਾ ਹੈ ਜੀ, ਕੋਈ ਚੱਕਰ ਨਹੀਂ, ਮ- ਬਚਤ ਹੋ ਗਈ ਜੀ।
ਜੀ, ਕੋਈ ਜ਼ਿਆਦਾ ਨੁਕਸਾਨ ਨਹੀਂ
ਉਹਨਾਂ ਧੂੰਆਂ ਜਿਹਾ ਨਿਕਲਿਆ ਤੇ ਸਾਰੀ ਬਾਹਰ ਭੱਜ ਕੇ ਆਈਆਂ ਤਾਂ ਬੜਕ ਬੜਕ ਹੁੰਦਾ ਪਿਆ ਸਾਰੇ। ਫਿਰ ਅਸੀਂ ਭੱਜ ਭੱਜ ਕੇ ਨਿਕਲ ਆਏ, ਕੁੜੀਆਂ ਨੂੰ ਉਤਲੇ ਉੱਤੇ ਸੀ ਸਾਰਿਆਂ ਨੂੰ ਸੱਦ ਲਿਆ।
ਜੀ ਜੀ।
ਇੱਕਦਮ ਭੜਕਾ ਹੋ ਗਿਆ ਇੱਕਦਮ।
ਧਮਾਕਾ ਹੋਇਆ ਇੱਕਦਮ?
ਹੈਂ?
ਧਮਾਕਾ ਹੋਇਆ ਸੀ ਧਮਾਕਾ?
ਹਾਂ।
ਠੀਕ ਹੈ, ਪਤਾ ਲੱਗਿਆ ਕਿਵੇਂ ਲੱਗਿਆ ਹੈਗਾ?
ਇੱਕ ਤਾਂ ਹੁਣ
ਹਾਂਜੀ।
ਉਹ ਅੰਦਰ ਹੈਗੀ ਭੈਣ
ਸੂਚਨਾ ਮਿਲੀ ਸੀ ਤੁਹਾਨੂੰ ਇੱਥੇ ਛੋਟੀ ਪੁਲੀ ਇਲਾਕੇ 'ਚ ਜੀ?
ਸਾਨੂੰ ਸੂਚਨਾ ਮਿਲੀ ਕਿ ਸਮਰਥ ਓਲਡ ਏਜ ਹੋਮ ਦੇ ਨਈ ਆਬਾਦੀ ਗਲੀ ਨੰਬਰ ਅਠਾਰਾਂ ਉੱਤਮ ਵਰਕ ਕਲੋਨੀ ਗੇਟ ਨੰਬਰ ਇੱਕ ਦੇ ਕੋਲ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ, ਵੀ ਗੱਡੀ ਲੈ ਕੇ ਪਹੁੰਚਿਆ ਜਾਵੇ।
ਜੀ, ਜੀ। ਜੀ ਜੀ।
ਤਿੰਨ ਚਾਰ ਮਿੰਟਾਂ ਵਿੱਚ ਗੱਡੀ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਹੋਇਆ ਹੈ?
ਕੋਈ ਨੁਕਸਾਨ ਨਹੀਂ ਹੋਇਆ, ਨੁਕਸਾਨ ਤੋਂ ਬਚਾਅ ਕਰ ਲਿਆ ਜੀ।
ਅੱਛਾ, ਕੀ ਸੜਿਆ, ਕੀ ਕੀ ਹੈ, ਕੀ ਹੋਇਆ?
ਇੱਕ ਮੀਟਰ ਸੜਿਆ ਵਾ ਸੀ ਇਕੱਲਾ।
ਅੱਛਾ, ਜ਼ਿਆਦਾ ਕੋਈ ਸੀਰੀਅਸ ਮੈਟਰ ਨਹੀਂ?
ਸਭ ਬਚਾ ਲਿਆ ਗਿਆ ਮੌਕੇ ਤੇ, ਆਸ-ਪਾਸ ਦੇ ਏਰੀਆ ਸਭ ਤੁਰੰਤ ਕਾਬੂ ਪਾ ਲਿਆ।
ਠੀਕ ਹੈ।
ਕੋਈ ਹੋਈ ਹੈ, ਤਾਰ ਤੂਰ ਸੜ ਗਈ ਜੀ ਇਹ।
ਜੀ।
ਇਸ ਕਰਕੇ ਕੋਈ ਅੱਗ ਲੱਗੀ ਹੈ।
ਜੀ।
ਬਾਕੀ ਤਾਂ ਦੇਖਣ ਤੇ ਹੁਣ ਜਾ ਕੇ ਹੁਣ ਬਿਜਲੀ ਬੋਰਡ ਸਾਰਾ ਵਿਭਾਗ ਬੁਲਾਇਆ ਹੈ।
ਜੀ, ਜੀ।
ਸਾਰਾ ਆ ਕੇ ਚੈੱਕ ਕਰਨਗੇ ਬਾਕੀ ਕੀ ਹੈਗਾ ਹੈ।
ਜੀ ਜੀ। ਜੀ, ਜੀ।
ਇੱਕ ਤਾਂ ਗਰਮੀ ਬਹੁਤ ਹੈ।
ਜੀ ਜੀ।
ਗਰਮੀ ਕਰਕੇ ਵੀ ਅੱਜ ਕੱਲ੍ਹ ਅੱਗੇ ਲੱਗੀ ਜਾਂਦੀ ਹੈ।
ਜੀ ਜੀ।
ਹਾਂ ਜੀ।
ਕੋਈ ਜਾਨ ਮਾਲ ਨੁਕਸਾਨ ਤਾਂ ਨਹੀਂ ਹੋਇਆ?
ਜਾਨ ਮਾਲ ਨੁਕਸਾਨ ਨਹੀਂ ਹੋਇਆ ਜੀ, ਬਜ਼ੁਰਗ ਬੰਦੇ ਸੀ ਜੀ।
ਜੀ, ਜੀ।
ਇਹਦੇ ਸਾਹਮਣੇ ਸਾਡੇ ਮਾਤਾ ਜੀ ਨੇ ਹਿੰਮਤ ਮਾਰੀ, ਇਹਨਾਂ ਨੇ ਸਭ ਨੇ ਜਵਾਨ ਕਰਕੇ ਆ ਸੈਟਿੰਗ ਕੀਤੀ ਹੈ, ਅੰਦਰ ਵਾਇਆ ਇਹਨਾਂ ਨੂੰ ਤੇ ਸਾਰੇ ਘਬਰਾ ਗਏ ਜੀ।
ਜੀ, ਜੀ। ਜੀ, ਜੀ। ਠੀਕ ਹੈ, ਬਜ਼ੁਰਗਾਂ ਦਾ ਆਸ਼ਰਮ ਹੈ ਨਾ?
ਬਜ਼ੁਰਗਾਂ ਦਾ ਕੰਮ ਹੈ ਜੀ, ਆਸ਼ਰਮ ਹੈ ਜੀ।
ਜੀ ਜੀ।
ਇਹਦਾ ਸਿਸਟਮ ਸਾਡਾ ਸਹੀ ਹੈ, ਸਾਡਾ ਪ੍ਰਸਾ- ਸੰਭਾਲ ਕੇ ਰੱਖੇ ਕੀਤਾ ਹੈ।
ਜੀ ਜੀ।
ਪਰ ਥੋੜਾ ਮੋਟਾ ਵੀ ਹੋਏ ਗਲਤ ਹੋ ਜਾਂਦੀ ਤਾਂ ਕੰਮ ਖਰਾਬ ਹੋ ਜਾਂਦਾ।
ਠੀਕ ਹੈ ਜੀ। ਕਿਵੇਂ ਤੁਹਾਨੂੰ ਪਤਾ ਲੱਗਿਆ ਅੱਗ ਲੱਗੀ ਹੈ?
ਵੀ ਸਾਹਮਣੇ ਧੂੰਆਂ ਨਿਕਲਿਆ।
ਅੱਛਾ ਜੀ।
ਵਹੁਟੀ ਬਾਹਰ ਨਿਕਲੀ, ਕਹਿੰਦੀ ਮੰਮੀ ਭੱਜ ਕੇ ਜਾਓ, ਅੱਗ ਲੱਗ ਗਈ।
ਜੀ, ਜੀ।
ਮੈਂ ਮੁੰਡੇ ਨੂੰ ਫੋਨ ਮਾਰਿਆ, ਮੈਂ ਕਿਹਾ ਦਮਕਲ ਗੱਡੀ ਨਾਲ ਹੀ ਲਿਆ ਹੁਣ।
ਜੀ ਜੀ।
ਤੇ ਕਿਵੇਂ ਲੱਗੀ ਅੱਗ, ਪਤਾ ਲੱਗਿਆ ਕੁਛ?
ਬਿਜਲੀ ਦੇ ਤਾਰਾਂ ਨਾਲ ਹੀ।
ਤਾਰਾਂ ਸਪਾਰਕਿੰਗ ਹੋ ਗਈਆਂ, ਠੀਕ ਹੈ।
ਰਾਮ ਰਾਮ ਜੀ। ਅੱਜ ਨਈ ਆਬਾਦੀ ਏਰੀਆ ਗਲੀ ਨੰਬਰ ਅਠਾਰਾਂ 'ਚ ਸਮਰਥ ਓਲਡ ਏਜ ਹੋਮ ਉਦਭਵ ਆਵਾਸ 'ਚ ਇੱਕ ਸ਼ੋਰਟ ਸਰਕਟ ਕਾਰਨ ਅੱਗ ਲੱਗ ਗਈ ਸੀ, ਜਿਸ ਨੂੰ ਸਟਾਫ ਦੀ ਸਮਝਦਾਰੀ ਨਾਲ ਔਰ ਆਸ ਪੜੋਸ ਵਾਲਿਆਂ ਦੀ ਹਿੰਮਤ ਨਾਲ ਔਰ ਫਾਇਰ ਬ੍ਰਿਗੇਡ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਲਿੱਤਾ ਗਿਆ। ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈ। ਬੱਚੇ ਬੱਚੇ ਅਤੇ ਬਜ਼ੁਰਗ ਬਿਲਕੁਲ ਸੁਰੱਖਿਅਤ ਨੇ। ਧੰਨਵਾਦ ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।